ਕੌਂਸਲਰ ਦੀ ਹੋ ਗਈ ਮੌਤ ਤੇ ਹੁਣ ਨਹੀਂ ਆਂਦਾ ਵਾਰਡ ਵਿੱਚ ਕੋਈ ਸਫਾਈ ਕਰਮਚਾਰੀ। ਲੋਕਾਂ ਦਾ ਕਹਿਣਾ ਘਰਾਂ ਵਿੱਚ ਫਿਰਦੇ ਗੰਡੋਏ ਤੇ ਕੀੜੇ, ਵੇਖੋ ਕਿਵੇਂ ਦੁਕਾਨਦਾਰ ਤੇ ਮੁਹੱਲਾ ਨਿਵਾਸੀ ਆਪ ਕੱਢ ਰਹੇ ਨਾਲੀਆਂ ਵਿੱਚੋਂ ਗੰਦ। Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮਿਹਰ ਚੰਦ ਰੋਡ ਤੇ ਵਾਰਡ ਨੰਬਰ 10 ਮੁਹੱਲਾ ਇਸਲਾਮਾਬਾਦ ਦੇ ਰਹਿਣ ਵਾਲੇ ਇਸ ਵੇਲੇ ਗੰਦਗੀ ਤੋਂ ਬੇਹੱਦ ਪਰੇਸ਼ਾਨ ਹਨ। ਦੱਸਿਆ ਗਿਆ ਹੈ ਕਿ ਇਲਾਕੇ ਵਿੱਚ ਕੂੜਾ ਚੁੱਕਣ ਲਈ ਸਫਾਈ ਕਰਮਚਾਰੀ ਤੇ ਆਂਦੇ ਹਨ, ਪਰ ਨਾਲੀਆਂ ਸਾਫ਼ ਕਰਨ ਵਾਲੇ ਕਰੀਬ 6 ਮਹੀਨੇ ਤੋਂ ਗਾਇਬ ਹਨ। ਵਾਰਡ ਦੇ ਕੌਂਸਲਰ ਸਤਪਾਲ ਪੱਪੀ ਦੀ ਕੁਝ ਮਹੀਨੇ ਪਹਿਲਾਂ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਵਾਰਡ ਬਿਲਕੁਲ ਅਨਾਥ ਹੋ ਗਿਆ ਹੈ। ਨਾ ਤਾਂ ਵਾਰਡ ਵਿੱਚ ਸਫਾਈ ਦੀ ਕੋਈ ਵਿਵਸਥਾ ਹੈ ਤੇ ਨਾ ਹੀ ਨਾਲੀਆਂ ਸਾਫ਼ ਕੀਤੇ ਜਾਂਦੀਆਂ ਹਨ। ਮੁਹੱਲਾ ਨਿਵਾਸੀ ਇੱਕ ਦੁਕਾਨਦਾਰ ਅਤੇ ਔਰਤ ਨੇ ਦੱਸਿਆ ਕਿ ਨਾਲੀਆਂ ਵਿੱਚ ਗੰਦ ਰਹਿਣ ਕਾਰਨ ਕੀੜੇ ਨਾਲੀਆਂ ਤੋਂ ਬਾਹਰ ਫਿਰਦੇ ਹਨ ਅਤੇ ਉਹਨਾਂ ਦੇ ਘਰ ਵਿੱਚ ਗੰਡੋਏ ਅਤੇ ਕੀੜੇ ਵੜ ਜਾਂਦੇ ਹਨ। ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਕਾਰਨ ਦੁਖੀ ਹੋ ਕੇ ਉਹ ਆਪ ਹੀ ਕਈ ਕਈ ਦਿਨ ਬਾਅਦ ਨਾਲੀਆਂ ਵਿੱਚੋਂ ਗੰਦ ਕੱਢਦੇ ਰਹਿੰਦੇ ਹਨ। ਉਹਨਾਂ ਮੰਗ ਕੀਤੀ ਕਿ ਵਾਰਡ ਵਿੱਚ ਲਗਾਤਾਰ ਕਿਸੇ ਸਥਾਈ ਸਫਾਈ ਕਰਮਚਾਰੀ ਦੀ ਵਿਵਸਥਾ ਕੀਤੀ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੁਕਾਨ ਆ ਮੇਰੀ। ਇਹ ਗੱਲ ਇਹ ਹੈ ਕਿ ਇੱਥੇ ਬਲੋਕੇਜ ਹੋ ਰਹੀ ਹੈ, ਪੁਲੀ ਥੱਲੇ ਅੱਗੋਂ ਨਿਕਾਸ ਨਹੀਂ ਹੈਗਾ ਜੀ, ਤੇ ਕੂੜਾ ਇੱਥੇ ਸਾਰਾ ਇਕੱਠਾ ਹੋਈ ਜਾ ਰਿਹਾ ਤੇ ਸਾਰਾ ਕੂੜਾ ਦਿਖਾਈ ਦੇ ਰਿਹਾ ਦੁਕਾਨ ਅੱਗੇ, ਸਭ ਚੰਗਾ ਨੀ ਲੱਗਦਾ ਜੀ। ਇੱਥੇ ਕੋਈ ਨਹੀਂ ਆਂਦਾ ਜੀ ਇੱਧਰ ਸਫਾਈ ਕਰਨ।
ਕੋਈ ਸਫਾਈ ਕਰਮਚਾਰੀ ਨਹੀਂ?
ਕੋਈ ਸਫਾਈ ਕਰਮਚਾਰੀ ਨਹੀਂ ਇੱਧਰ। ਇਹ 3-4 ਮਹੀਨੇ ਹੋ ਗਏ ਲਗਾਤਾਰ ਕੋਈ ਨਹੀਂ ਇੱਧਰ ਆ ਰਿਹਾ। ਪਰਲੀ ਸਾਈਡ ਤੇ ਹਲੇ ਦੂਜੀ ਸਾਈਡ ਤੇ ਆਂਦਾ ਵਿੱਚ ਵਿੱਚ ਹਫ਼ਤੇ ਬਾਅਦ, ਉਹ ਉੱਧਰਲੀ ਡੱਕੇ ਡੁੱਕੇ ਕਢੋ ਜਾਂਦੀ ਹੈ, ਇੱਧਰਲੇ ਪਾਸੇ ਆਂਦਾ ਹੀ ਨਹੀਂ ਹੈਗਾ, 4-5 ਮਹੀਨੇ ਹੋ ਗਏ ਜੀ।
ਪਿੱਛੋਂ ਪਾਣੀ ਤੇ ਕਾਫੀ ਆਂਦਾ ਫਿਰ ਤੇ ਇੱਥੇ ਕਾਫੀ ਪ੍ਰੋਬਲਮ
ਹਾਂਜੀ।
ਇਹ ਪੁਲੀ ਵੀ ਥੋੜੀ
ਇਹ ਪੁਲੀ ਵੀ ਨਾ ਉੱਚੀ ਕਰਾਉਣੀ ਪੈਣੀ, ਪੁਲੀ ਨੀਵੀਂ ਹੋਣ ਕਰਕੇ ਇੱਥੇ ਸਾਰੀ ਬਲੋਕੇਜ ਹੋ ਜਾਂਦੀ ਹੈ, ਕੂੜਾ ਸਾਰਾ ਇੱਥੇ ਇਕੱਠਾ ਹੋ ਜਾਂਦਾ ਜੀ, ਅੱਗੇ ਜਾਂਦਾ ਨਹੀਂ ਹੈਗਾ। ਹਾਂ, ਇਸਲਾਮਾਬਾਦ ਮੁਹੱਲਾ, ਸਤਪਾਲ ਪੱਪੀ ਪ੍ਰਧਾਨ ਜਿਹੜੇ ਐਮਸੀ, ਉਹਨਾਂ ਦਾ ਵਾਰਡ।
ਉਹਨਾਂ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਹਾਂ, ਹਾਂਜੀ, ਇੱਧਰ ਕੋਈ ਐਮਸੀ ਨਹੀਂ ਰਿਹਾ ਤੇ ਨਾਲੇ ਬਲੋਕ ਹੋਈ ਜਾ ਰਿਹਾ, ਕੋਈ ਇੱਧਰ ਆਂਦਾ ਨਹੀਂ।
ਤੇ ਕਿੰਨਾ ਕੁ ਸਮੱਸਿਆ ਹੁੰਦੀ ਹੈ, ਕਿੰਨਾ ਕੁ?
ਸਮੱਸਿਆ ਬਹੁਤ ਜ਼ਿਆਦਾ, ਮੱਛਰ।
ਵੇਖੋ ਤੁਸੀਂ, ਕੂੜਾ ਬਹੁਤ ਜ਼ਿਆਦਾ।
ਮੱਛਰ ਬਹੁਤ ਪੈਦਾ ਫੈਲ ਰਿਹਾ, ਡੇਂਗੂ ਫੈਲ ਰਿਹਾ, ਇਸੇ ਕਰਕੇ ਫੈਲ ਰਿਹਾ, ਮੱਛਰ ਪੈਦਾ ਹੋ ਰਿਹਾ ਕੂੜੇ।
ਸਾਲ ਹੋ ਗਿਆ ਨਹੀਂ ਕੱਢੀ ਕਦੀ ਨਾਲੀ ਸਾਡੀ।
ਇਹ ਮੈਂ ਆਪੇ ਕੱਢਿਆ ਸਵੇਰੇ ਹੀ, ਇੱਕ ਇਹ ਦੋ ਤਿੰਨ ਢੇਰ ਕੱਢੇ ਦੇਖੋ ਆਪੇ।
ਸਾਰੇ ਇੱਧਰ ਡੰਡੇ ਲੈ ਕੇ ਆਏ, ਸਾਲ।
ਹੋਰ।
ਆਹੋ, ਆਪ ਹੀ ਕੱਢੀ ਦਾ।
ਮਨਪ੍ਰੀਤ ਕੌਰ ਹੈ। ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਸਾਡੇ ਇੱਧਰ ਦਾ ਨਾਲਾ ਨਹੀਂ ਕੋਈ ਕੱਢਦਾ ਔਰ ਸਾਨੂੰ ਇੰਨੀ ਪ੍ਰੋਬਲਮ ਹੈ, ਸਾਡੇ ਬਾਥਰੂਮਾਂ 'ਚ ਗੰਡੋਏ, ਮੱਛਰ, ਇੰਨੀ ਬੁਰੀ ਹਾਲਤ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਹੈ ਬਿਮਾਰ, ਇੰਨਾ ਡੇਂਗੂ ਫੈਲਣ ਦਿਆ ਹੈ। ਕੋਈ ਸਾਡੀ ਇੱਧਰ ਨਾਲੇ ਦੀ ਸਾਰ ਨਹੀਂ ਲੈਂਦਾ। ਅਸੀਂ ਬੜਾ ਸਭ ਨੂੰ ਕਹਿੰਦੇ ਆ, ਪਰ ਫਿਰ ਵੀ ਸਾਡੇ ਕੋਈ ਨਾਲਾ ਸਾਲ ਤੋਂ ਵੱਧ ਹੋਇਆ ਨਾਲਾ ਨਹੀਂ ਕੱਢਿਆ।
ਕਿਹੜਾ ਇਲਾਕਾ ਹੈ?
ਇਸਲਾਮਾਬਾਦ ਮਹੱਲਾ।
ਤੇ ਸਫਾਈ ਕਰਮਚਾਰੀ ਕੋਈ ਨਹੀਂ ਆ ਰਿਹਾ?
ਸਰ, ਸਫਾਈ ਕਰਮਚਾਰੀ ਆਂਦਾ, ਕੂੜਾ ਲੈ ਕੇ ਚਲ ਜਾਂਦਾ, ਬਸ ਕੂੜਾ ਲੈ ਕੇ ਚਲ ਜਾਂਦਾ, ਸਾਡਾ ਨਾਲਾ ਨਹੀਂ ਕੋਈ ਕੱਢਦਾ।
ਨਾਲਾ ਸਾਫ਼ ਨਹੀਂ?
ਹਾਂਜੀ, ਨਾਲਾ ਨਹੀਂ ਸਾਫ਼।
ਹੋਰ ਕੀ ਕੀ ਪ੍ਰੋਬਲਮ ਆਉਂਦੀ ਹੈ?
ਬਸ ਇਹੀ ਪ੍ਰੋਬਲਮ ਹੈ ਵੀ ਸਾਡੇ ਬਾਥਰੂਮ ਲਾਗੇ ਗੰਡੋਏ ਤੁਲਦੇ, ਨਾਲੇ 'ਚ ਇੰਨੀ ਸਮੈਲ ਹੈ, ਇੰਨੀ ਗੰਦਗੀ ਹੈ, ਅਸੀਂ ਆਪਣੇ ਗੇਟ 'ਚ ਨਹੀਂ ਖਲੋ ਸਕਦੇ।
ਤੇ ਪਿੱਛੇ ਕਾਫੀ ਵੱਡਾ ਮਹੱਲਾ ਪੈਂਦਾ, ਸਾਰਾ ਪਾਣੀ ਇੱਧਰ ਨੂੰ ਆਉਂਦਾ ਸੀ।
ਸਾਰਾ ਮਹੱਲੇ ਦਾ ਪਾਣੀ ਇੱਧਰ ਆਂਦਾ ਤੇ ਸਾਡਾ ਨਾ ਇਹ ਵਾਲਾ ਨਾਲਾ ਕਦੀ ਨਹੀਂ ਕੱਢਿਆ। ਇੰਨਾ ਇੰਨਾ ਕੂੜਾ, ਇਹ ਦੁਕਾਨਦਾਰ ਵਿਚਾਰੇ ਆਪ ਕੂੜਾ ਕੱਢਦੇ ਆ।